ਨਮਸਕਾਰ ਜੀ, ਮੈਂ ਅਸ਼ਵਨੀ ਸ਼ਰਮਾ ਦੇਸ਼ ਹਿੱਤ ਤੋਂ। ਦੇਖੋ, ਜਿਹੜਾ ਇਸ ਦੁਨੀਆ ਦੇ ਉੱਪਰ ਆਇਆ, ਉਹਨੇ ਆਖਰ ਇੱਕ ਦਿਨ ਜਾਣਾ ਹੀ ਹੈ, ਇਹੀ ਸੱਚਾਈ ਹੈ। ਅੱਜ ਪਰ ਜਿਹੜਾ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਵਧੀਆ ਕੰਮ ਕਰਕੇ ਚੱਲ ਜਾਵੇ ਤਾਂ ਉਸ ਨੂੰ ਹਮੇਸ਼ਾ ਯਾਦ ਰੱਖਿਆ ਜਾਂਦਾ ਹੈ। ਅੱਜ ਉੱਘੇ ਸਮਾਜ ਸੇਵੀ ਅਤੇ ਮਾਸਟਰ ਅਮਰੀਕ ਦਿਆਲ ਜੀ ਅਤੇ ਉਹਨਾਂ ਦੇ ਬ੍ਰਦਰ ਸੋਨੀ ਦਿਆਲ ਵੱਲੋਂ ਉਹਨਾਂ ਦੀ ਮਾਤਾ, ਜਿਨ੍ਹਾਂ ਦੀ ਕੱਲ੍ਹ ਡੈਥ ਹੋ ਗਈ ਸੀ, ਉਹਨਾਂ ਨੇ ਅੱਜ ਆਪਣੀ ਮਾਤਾ ਦੀਆਂ ਜਿਹੜੀਆਂ ਅੱਖਾਂ ਹੈ, ਉਹ ਦਾਨ ਕੀਤੀਆਂ। ਅੱਜ ਜਿਹੜੀ ਹੈ I bank ਲੁਧਿਆਣੇ ਤੋਂ ਟੀਮ ਆਈ ਸੀ, ਜਿਨ੍ਹਾਂ ਨੇ ਉਹਨਾਂ ਦੀਆਂ ਜਿਹੜੀਆਂ ਅੱਖਾਂ ਅੱਜ ਦਾਨ ਲਈਆਂ। ਤੇ ਇਸ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾਲਦਾ। ਮੈਂ ਇਸ ਵੇਲੇ ਉਹਨਾਂ ਦੇ ਘਰ ਕਾਲੇਵਾਲ ਬੀਤ ਵਿਖੇ, ਜੋ ਕਿ ਖੁਰਾਲਗੜ੍ਹ ਦੇ ਬਿਲਕੁਲ ਨਜ਼ਦੀਕ ਪੈਂਦਾ ਹੈ, ਤਹਿਸੀਲ ਗੜ੍ਹਸ਼ੰਕਰ ਅਧੀਨ ਹੈ। ਮੈਂ ਤੁਹਾਨੂੰ ਉੱਥੇ ਦੀਆਂ ਤਸਵੀਰਾਂ ਦਿਖਾਲਦਾ ਮੌਕੇ ਦੀਆਂ, ਜਿੱਥੇ ਜਦੋਂ ਉਹਨਾਂ ਦਾ ਜਿਹੜਾ ਹੈ ਜਿਹੜੀਆਂ ਅੱਖਾਂ ਦਾਨ ਕੀਤੀਆਂ ਗਈਆਂ। ਜੀ ਸਰ।
ਇਹ ਅੱਜ ਆਪਣੇ ਅਸੀਂ ਕਾਲੇ ਕੇ ਭੀਤ ਪਿੰਡ ਹੈਗਾ ਆਪਣੇ ਗੜ੍ਹਸ਼ੰਕਰ ਦੇ ਵਿੱਚ, ਉੱਥੋਂ ਮਾਸਟਰ ਜੀ ਦਾ ਫੋਨ ਆਇਆ ਸੀ ਅੱਖਾਂ ਦਾਨ ਬਾਰੇ। ਮਾਤਾ ਜੀ ਦੀ ਡੈਥ ਹੋ ਗਈ ਸੀ ਰਾਤ, ਤੇ ਉਹਨਾਂ ਨੇ ਫੈਮਿਲੀ ਨੇ, ਕੋਸ਼ਿਸ਼ ਸੀ ਫੈਮਿਲੀ ਦੀ ਕਿ ਸਾਡੀ ਮਾਤਾ ਜੀ ਦੀਆਂ ਅੱਖਾਂ ਮਤਲਬ ਜਿਉਂਦੀਆਂ ਰਹਿਣ। ਉਹਨਾਂ ਨੇ ਫੋਨ ਕੀਤਾ ਸਾਨੂੰ ਲੁਧਿਆਣੇ ਤੋਂ। ਅਸੀਂ ਟੀਮ ਸਾਡੀ ਹੈਗੀ ਪੁਨਰਜੋਤ I bank society ਲੁਧਿਆਣੇ, ਜਿਹੜੇ ਬਿਲਕੁਲ ਫ੍ਰੀ ਆਫ ਟ੍ਰਾਂਸਪਲਾਂਟ ਕਰਦੇ ਨੇ, ਪੁਤਲੀਆਂ ਅੱਖਾਂ ਦੇ ਲੋਕਾਂ ਦੇ ਪਾਉਂਦੇ ਨੇ, ਜਿਹਨਾਂ ਨੂੰ ਲੋੜ ਹੁੰਦੀ ਹੈ ਉਹਨਾਂ ਦੇ ਪੁਤਲੀਆਂ ਪਾਉਂਦੇ ਨੇ ਫ੍ਰੀ। ਤੋਂ ਸਾਨੂੰ ਰਾਤੀ ਕਾਲ ਗਈ ਇਹਨਾਂ ਦੀ, ਜੋਗਾ ਸਿੰਘ ਜੀ ਦੀ ਆਈ ਸਾਨੂੰ ਕੈਨੇਡਾ ਤੋਂ ਕਾਲ। ਉਹਨਾਂ ਨੇ ਅੱਗੇ ਰੈਫਰੈਂਸ ਦਿੱਤਾ ਵੀ ਮਾਸਟਰ ਜੀ ਨੇ, ਉਹਨਾਂ ਦੀ ਮਾਤਾ ਜੀ ਦੀ ਡੈਥ ਹੋ ਗਈ ਆ, ਉਹਨਾਂ ਨੇ ਅੱਖਾਂ ਦਾਨ ਕਰਨੀਆਂ ਨੇ। ਤੇ ਇਹਨਾਂ ਨੇ ਸਾਨੂੰ ਰਾਤੀ ਫੋਨ ਕੀਤਾ। ਆਪਾਂ ਰਾਤੀ ਜਿਹੜੀਆਂ ਨਜ਼ਦੀਕ ਸਾਡੀਆਂ ਸੰਸਥਾਵਾਂ ਨੇ ਉਹਨਾਂ ਨੂੰ ਕਾਲ ਕੀਤੀ, ਪਰ ਕੁਛ ਰੁਝੇਵਾਂ ਕਾਰਨ ਉਹ ਟੀਮ ਸਾਡੀ ਅਵੇਲੇਬਲ ਨਹੀਂ ਸੀਗੀ। ਤੋਂ ਲੁਧਿਆਣੇ ਤੋਂ ਅਸੀਂ ਫਿਰ ਸਵੇਰੇ ਇੱਥੋਂ ਆਏ ਹਾਂ ਅੱਖਾਂ ਲੈਣ ਵਾਸਤੇ। ਇਹ ਇਹਨਾਂ ਦਾ ਬਹੁਤ ਵੱਡਾ ਪਰਉਪਕਾਰ ਹੈ ਕਿ ਜਿਨ੍ਹਾਂ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਅੱਖਾਂ ਦਾਨ ਕਰਨ ਬਾਰੇ ਸੋਚਿਆ। ਤੇ ਹੁਣ ਇਹ ਅੱਖਾਂ ਜਿਹੜੀਆਂ ਅਸੀਂ ਲੈ ਕੇ ਚੱਲੇ ਹਾਂ, ਹੁਣ ਲੁਧਿਆਣੇ ਜਾ ਕੇ ਇਸ ਨੂੰ ਸਟੋਰ ਕਰਾਂਗੇ, ਫਿਰ ਉਸ ਤੋਂ ਬਾਅਦ ਇਸ ਨੂੰ ਟ੍ਰਾਂਸਪਲਾਂਟ ਕੀਤੀਆਂ ਜਾਣਗੀਆਂ। ਔਰ ਇਹ ਅੱਖਾਂ ਬਿਲਕੁਲ ਫ੍ਰੀ ਆਫ ਕਾਸਟ ਟ੍ਰਾਂਸਪਲਾਂਟ ਕਰਦੇ ਨੇ। ਉਹਨਾਂ ਜਿਹੜੇ ਪੇਸ਼ੈਂਟ ਨੂੰ ਲਗਾਉਂਦੇ ਹਾਂ ਆਪਾਂ, ਉਹਨਾਂ ਨੂੰ ਇਹਨਾਂ ਤੋਂ ਇਹ ਟ੍ਰਾਂਸਪਲਾਂਟ ਦਾ ਕੋਈ ਪੈਸਾ ਨਹੀਂ ਲਿਆ ਜਾਂਦਾ। ਤੇ ਆਪਾਂ ਨੂੰ ਅਪੀਲ ਕਰਦੇ ਹਾਂ ਆਪਾਂ ਲੋਕਾਂ ਨੂੰ ਵੀ ਕਿ ਦੇਖੋ, ਜਾਣ ਵਾਲਾ ਚਲਿਆ ਜਾਂਦਾ ਹੈ, ਲੇਕਿਨ ਜਿਹੜੀ ਉਹਨਾਂ ਦੀਆਂ ਅੱਖਾਂ ਹੈਗੀਆਂ, ਮਰਨ ਤੋਂ ਬਾਅਦ ਵੀ ਉਹਨਾਂ ਵਿੱਚ ਜਾਨ ਰਹਿੰਦੀ ਹੈ। ਜੇ ਆਪਾਂ ਉਹਨਾਂ ਅੱਖਾਂ ਨੂੰ ਦਾਨ ਕਰ ਦਈਏ ਕਿਸੇ ਨੂੰ, ਤੇ ਫਿਰ ਉਹ ਜਿਹੜੇ ਜਿਨ੍ਹਾਂ ਨੂੰ ਪੁਤਲੀ ਤੋਂ ਅੰਨ੍ਹੇਪਣ ਦੇ ਸ਼ਿਕਾਰ ਨੇ ਲੋਕ, ਉਹਨਾਂ ਨੂੰ ਇਹ ਜਦੋਂ ਟ੍ਰਾਂਸਪਲਾਂਟ ਹੁੰਦੀਆਂ ਨੇ ਅੱਖਾਂ, ਫਿਰ ਉਹ ਦੇਖਣ ਯੋਗ ਹੋ ਜਾਂਦੇ ਨੇ। ਸਮਝ ਲਓ, ਜਿੰਨਾ ਚਿਰ ਉਹ ਬੰਦੇ ਜਿਨ੍ਹਾਂ ਨੂੰ ਟ੍ਰਾਂਸਪਲਾਂਟ ਕਰਦੇ ਹਾਂ ਆਪਾਂ, ਉਹ ਜਿਉਂਦੇ ਨੇ, ਦੇਖਦੇ ਨੇ ਜੱਗ ਨੂੰ, ਤੇ ਜਿਹੜੇ ਆਪਣੇ ਵਿਛੜ ਗਿਆ ਪਰਿਵਾਰ ਦੇ ਵਿੱਚੋਂ ਮੈਂਬਰ, ਉਹ ਵੀ ਉਸ ਟਾਈਮ ਤੱਕ ਆਪਣੀਆਂ ਅੱਖਾਂ ਨਾਲ ਕਿਤੇ ਨਾ ਕਿਤੇ ਜਹਾਨ ਨੂੰ ਦੇਖ ਰਿਹਾ ਹੁੰਦਾ ਹੈ। ਤੋ ਆਪਣੀ ਇਹ ਅਪੀਲ ਹੈ ਕਿ ਮਰਨ ਤੋਂ ਬਾਅਦ ਅੱਖਾਂ ਜ਼ਰੂਰ ਦਾਨ ਕਰਨੀਆਂ ਚਾਹੀਦੀਆਂ ਨੇ, ਤਾਂ ਕਿ ਉਹ ਨੇਤਰਹੀਣਾਂ ਨੂੰ ਦੁਬਾਰਾ ਦੇਖਣ ਯੋਗ ਕੀਤਾ ਜਾ ਸਕੇ। ਅਸੀਂ ਫੈਮਿਲੀ ਦਾ ਬਹੁਤ ਧੰਨਵਾਦ ਕਰਦੇ ਹਾਂ ਪੁਨਰਜੋਤ I bank society ਵੱਲੋਂ, ਜਿਨ੍ਹਾਂ ਨੇ ਇਸ ਵੱਡੇ ਪਰਉਪਕਾਰ ਵਾਸਤੇ ਆਪਣੀ ਇਹ ਯੋਗਦਾਨ ਦਿੱਤਾ।